ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਨਾਲ ਪਿਆਰ ਰੱਖਣ ਵਾਲਾ ਇੱਕ ਫਕੀਰ ਹੋਇਆ ਹੈ, ਪੀਰ ਹਮਜ਼ਾ ਗੌਸ। ਬੜੀ ਸ਼ਰਧਾ ਭਾਵਨਾ ਹੈ ਸਤਿਗੁਰਾਂ ਦੇ ਚਰਨਾਂ ਦੇ ਨਾਲ ਇਸ ਪੀਰ ਨੂੰ। ਕੀ ਹੋਇਆ ਸੰਗਤ ਜੀ, ਪਹਿਲਾਂ ਇਸ ਫਕੀਰ ਦਾ ਸੁਭਾਅ ਬੜਾ ਤਲਖ ਹੁੰਦਾ ਸੀ। ਗੱਲ ਗੱਲ ਦੇ ਵਿੱਚ ਗੁੱਸੇ ਵਿੱਚ ਆ ਜਾਣਾ, ਸਰਾਪ ਦੇ ਦੇਣਾ, ਲੋਕਾਂ ਨੂੰ ਪਰੇਸ਼ਾਨ ਕਰਨਾ, ਨਿੱਕੀ ਜਿਹੀ ਗੱਲ ਤੇ ਤਲਖੀ ਵਿੱਚ ਆ ਜਾਂਦਾ ਸੀ। ਕੀ ਹੋਇਆ, ਇੱਕ ਦਿਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸਿਆਲਕੋਟ ਪਹੁੰਚੇ ਹੋਏ ਨੇ। ਜਾ ਕੇ ਕੀ ਦੇਖਦੇ ਨੇ ਕਿ ਉੱਥੋਂ ਦੇ ਲੋਕ ਬੜੇ ਪਰੇਸ਼ਾਨ ਨੇ, ਇੱਧਰ ਉੱਧਰ ਦੌੜ ਰਹੇ ਨੇ, ਪਰੇਸ਼ਾਨ ਨੇ ਲੋਕ। ਪੁੱਛਣ ਤੇ ਪਤਾ ਲੱਗਿਆ ਕਿ ਪੀਰ ਹਮਜ਼ਾ ਗੌਸ ਜੀ ਨਾਰਾਜ਼ ਹਨ, ਨਾਰਾਜ਼ ਹਨ ਪੀਰ ਹਮਜ਼ਾ ਗੌਸ ਜੀ, ਅਤੇ ਕਹਿ ਰਹੇ ਨੇ ਕਿ ਮੈਂ ਇਸ ਨਗਰ ਨੂੰ ਗਰਕ ਕਰ ਦੇਣਾ ਹੈ, ਤਬਾਹ ਕਰ ਦੇਣਾ ਹੈ ਇਸ ਨਗਰ ਨੂੰ। ਇਹ ਕਹਿ ਕੇ ਚਲੀਹਾ ਕੱਟਣ ਲਈ ਭੋਰੇ ਦੇ ਵਿੱਚ ਬੈਠੇ ਹੋਏ ਨੇ, ਬੈਠੇ ਹੋਏ ਨੇ ਚਲੀਹਾ ਕੱਟਣ ਦੇ ਲਈ। ਸਤਿਗੁਰੂ ਮਹਾਰਾਜ ਨੇ ਜਦ ਸਾਰੀ ਵਾਰਤਾ ਸੁਣੀ, ਭਾਈ ਗੱਲ ਕੀ ਹੋਈ, ਕਿਉਂ ਨਾਰਾਜ਼ ਨੇ ਪੀਰ ਜੀ? ਜਦ ਪਤਾ ਲੱਗਿਆ ਕਿ ਇੱਥੋਂ ਦੇ ਨਗਰ ਦੇ ਕਿਸੇ ਵਾਸੀ ਨੇ ਪੀਰ ਜੀਆਂ ਨੂੰ ਵਾਅਦਾ ਕੀਤਾ ਸੀ ਕਿ ਆਪਣਾ ਪੁੱਤਰ ਮੈਂ ਉਹਨਾਂ ਦੀ ਸੇਵਾ ਦੇ ਵਿੱਚ ਦੇਵਾਂਗਾ, ਭੇਟ ਕਰਾਂਗਾ, ਆਪਣਾ ਪੁੱਤਰ, ਪਹਿਲਾ ਪੁੱਤਰ ਫਕੀਰ ਜੀਆਂ ਨੂੰ ਭੇਂਟ ਕਰਾਂਗਾ। ਸਮਾਂ ਆਇਆ ਤੇ ਉਹ ਪ੍ਰਾਣੀ ਮੁੱਕਰ ਗਿਆ ਆਪਣੀ ਗੱਲ ਤੋਂ। ਅੱਜ ਹਮਜ਼ਾ ਗੌਸ ਪੀਰ ਉਸ ਆਦਮੀ ਦੇ ਪੁੱਤਰ ਨੂੰ ਲੈਣ ਆਏ ਸਨ ਤੇ ਇਹ ਆਪਣੀ ਗੱਲ ਤੋਂ ਮੁੱਕਰ ਗਿਆ ਤੇ ਫਕੀਰ ਜੀ ਨਾਰਾਜ਼ ਹੋ ਗਏ ਨੇ। ਨਾਰਾਜ਼ ਹੋ ਕੇ ਸਾਰੇ ਨਗਰ ਤੇ ਕਰੋਪ ਹਨ ਤੇ ਕਹਿ ਰਹੇ ਨੇ, ਇੱਥੋਂ ਦੇ ਲੋਕ ਪਾਪੀ ਹਨ, ਇਹਨਾਂ ਨੂੰ ਮੌਤ ਦਾ ਡਰ ਨਹੀਂ, ਕਿਸੇ ਰੱਬ ਦੇ ਪਿਆਰੇ ਦਾ ਡਰ ਨਹੀਂ, ਇਹ ਸਾਰੇ ਲੋਕ ਪਾਪੀ ਹਨ, ਮੈਂ ਇਸ ਨਗਰ ਨੂੰ ਗਰਕ ਕਰ ਦੇਣਾ ਹੈ, ਕਰੋਪ ਹਨ। ਸਤਿਗੁਰੂ ਮਹਾਰਾਜ ਦਇਆ ਦੇ ਘਰ ਵਿੱਚ ਆਏ ਤੇ ਜਿੱਥੇ ਹਮਜ਼ਾ ਗੌਸ ਪੀਰ ਚਲੀਹਾ ਕੱਟ ਰਹੇ ਸਨ, ਉਸ ਭੋਰੇ ਦੀ ਇੱਕ ਇੱਟ ਸਤਿਗੁਰੂ ਮਹਾਰਾਜ ਨੇ ਕੱਢ ਦਿੱਤੀ ਤੇ ਸੂਰਜ ਦੀ ਕਿਰਨ ਜਾ ਹਮਜ਼ਾ ਗੌਸ ਦੇ ਚਿਹਰੇ ਤੇ ਪਈ। ਚਲੀਹਾ ਟੁੱਟ ਗਿਆ ਤੇ ਹਮਜ਼ਾ ਗੌਸ ਪੀਰ ਲੋਹਾ ਲਾਖਾ ਹੋਇਆ ਬਾਹਰ ਨਿਕਲਿਆ ਤੇ ਉੱਚੇ ਬਚਨ ਬੋਲਣ ਲੱਗਿਆ। ਸਤਿਗੁਰੂ ਮਹਾਰਾਜ ਦਇਆ ਦੇ ਘਰ ਵਿੱਚ ਆਏ, ਮੁਖ ਤੇ ਮੁਸਕਾਨ ਹੈ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਪੀਰ ਜੀ, ਤੁਸੀਂ ਕਿਉਂ ਇੰਨਾ ਗੁੱਸਾ ਕੀਤਾ ਹੋਇਆ ਹੈ? ਫਕੀਰ ਤਾਂ ਸਾਰੇ ਲੋਕਾਂ ਦੀ ਭਲਾਈ ਕਰਦੇ ਨੇ, ਦਇਆਲੂ ਹੁੰਦੇ ਨੇ ਫਕੀਰ, ਤੇ ਤੁਸੀਂ ਇਤਨਾ ਗੁੱਸੇ ਵਿੱਚ ਆਏ ਹੋਏ ਹੋ, ਇਹ ਗੁੱਸਾ ਤਿਆਗ ਦੇਵੋ। ਸਤਿਗੁਰਾਂ ਦੇ ਭਾਣੇ ਦੇ ਵਿੱਚ, ਉਸ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਆਓ। ਨਿੱਕੀ ਨਿੱਕੀ ਗੱਲ ਤੇ ਇਸ ਤਰ੍ਹਾਂ ਨਹੀਂ ਕਰੀਦਾ। ਉਹ ਫਕੀਰ ਆਖਣ ਲੱਗੇ, ਸਤਿਗੁਰੂ ਮਹਾਰਾਜ, ਇਸ ਨਗਰ ਦੇ ਲੋਕ ਬੜੇ ਦੁਸ਼ਟ ਨੇ, ਆਪਣੀ ਜ਼ੁਬਾਨ ਦੇ ਕੇ ਮੁੱਕਰ ਜਾਂਦੇ ਨੇ, ਕਿਸੇ ਫਕੀਰ ਦਾ ਆਦਰ ਨਹੀਂ ਕਰਦੇ, ਦੁਸ਼ਟ ਨੇ ਲੋਕ, ਤੇ ਮੈਂ ਇਹ ਨਗਰ ਤਬਾਹ ਕਰ ਦੇਣਾ ਹੈ, ਨਗਰ ਸਾਰਾ ਗਰਕ ਕਰ ਦੇਣਾ ਹੈ। ਮਹਾਰਾਜ ਕਹਿਣ ਲੱਗੇ, ਨਹੀਂ ਭਾਈ, ਇਸ ਤਰ੍ਹਾਂ ਨਹੀਂ ਕਰੀਦਾ। ਸਾਰੇ ਇੱਕ ਨਗਰ ਦੇ ਵਿੱਚ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ। ਆਖਣ ਲੱਗਿਆ, ਫਕੀਰ ਕਹਿਣ ਲੱਗਿਆ, ਨਹੀਂ ਬਾਬਾ ਜੀ, ਉਹ ਇਸ ਨਗਰ ਦੀਆਂ ਸਾਰੀਆਂ ਰੂਹਾਂ ਪਾਪੀ ਨੇ, ਕਿਸੇ ਨੂੰ ਕੋਈ ਗਿਆਨ ਨਹੀਂ ਹੈ, ਸਾਰੇ ਲੋਕ ਦੁਸ਼ਟ ਨੇ, ਚੋਰ ਨੇ। ਸਤਿਗੁਰੂ ਮਹਾਰਾਜ ਮੁਸਕਰਾਉਣ ਲੱਗੇ ਤੇ ਭਾਈ ਮਰਦਾਨਾ ਜੀ ਨੂੰ ਆਵਾਜ਼ ਦਿੱਤੀ, ਮਰਦਾਨਿਆ। ਹਾਂ ਸਤਿਗੁਰੂ ਮਹਾਰਾਜ। ਝੱਟ ਹਾਜ਼ਰ ਹੋ ਪੈਂਦਾ ਹੈ ਮਰਦਾਨਾ ਸਤਿਗੁਰਾਂ ਦੇ ਬਚਨਾਂ ਤੇ। ਸਤਿਗੁਰੂ ਮਹਾਰਾਜ ਜੀ, ਕੀ ਹੁਕਮ ਹੈ? ਇਸ ਤਰ੍ਹਾਂ ਕਰ ਮਰਦਾਨਿਆ, ਆ ਲੈ ਦੋ ਪੈਸੇ ਲੈ ਜਾ ਤੇ ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਲੈ ਕੇ ਆ ਭਾਈ। ਮਰਦਾਨਾ ਉਹ ਦੋ ਪੈਸੇ ਲੈ ਕੇ ਬਾਜ਼ਾਰ ਵੱਲ ਨਿਕਲ ਜਾਂਦਾ ਹੈ। ਪਹਿਲਾਂ ਸੁਨਾਰ ਦੀ ਦੁਕਾਨ ਤੇ ਜਾਂਦਾ ਹੈ ਤੇ ਜਾ ਕੇ ਆਖਦਾ ਹੈ, ਸੇਠ ਜੀ, ਮੈਨੂੰ ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਦੇ ਦਿਓ।
ਉਹ ਸੁਨਿਆਰ ਹੱਸਣ ਲੱਗਿਆ, ਕਹਿਣ ਲੱਗਿਆ, ਭਾਈ ਇਸ ਤਰ੍ਹਾਂ ਦੀ ਚੀਜ਼ ਕੋਈ ਨਹੀਂ ਹੁੰਦੀ ਤੇ ਨਾ ਹੀ ਇਹ ਪੈਸਿਆਂ ਦੇ ਨਾਲ ਖਰੀਦੀ ਜਾਂਦੀ ਹੈ, ਮੇਰੀ ਦੁਕਾਨ ਤੇ ਤਾਂ ਨਹੀਂ ਹੈ। ਅੱਗੇ ਚਲਿਆ ਜਾਂਦਾ ਹੈ ਲੁਹਾਰ ਦੀ ਦੁਕਾਨ ਤੇ। ਆਖਣ ਲੱਗਿਆ, ਭਾਈ ਜੀ, ਮੈਨੂੰ ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਦੇ ਦਿਓ। ਨਹੀਂ ਭਾਈ, ਇਹੋ ਜਿਹਾ ਕੀ ਹੈ, ਸੱਚ ਤੇ ਝੂਠ ਇੱਕ ਇੱਕ ਪੈਸੇ ਦਾ ਕਿੱਥੋਂ ਮਿਲਦਾ ਹੈ, ਸਾਡੀ ਦੁਕਾਨ ਤੇ ਤਾਂ ਨਹੀਂ। ਵਾਪਸ ਆ ਜਾਂਦਾ ਹੈ। ਅੱਗੇ ਟੁਰਿਆ ਜਾ ਰਿਹਾ ਹੈ ਤੇ ਸਾਹਮਣੇ ਨਗਰ ਦਾ ਇੱਕ ਵੱਡਾ ਵਪਾਰੀ ਮੂਲ ਚੰਦ ਖੱਤਰੀ ਬੈਠਾ ਹੈ। ਮਰਦਾਨੇ ਨੂੰ ਆਵਾਜ਼ ਮਾਰ ਲਈ, ਹਾਂ ਭਾਈ, ਇਹ ਬਾਜ਼ਾਰ ਦੇ ਵਿੱਚੋਂ ਕੀ ਖਰੀਦਦਾ ਫਿਰਦਾ ਹੈ ਭਾਈ ਗੁਰਸਿੱਖਾ? ਮਰਦਾਨਾ ਕਹਿਣ ਲੱਗਿਆ, ਜੀ ਮੈਨੂੰ ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਖਰੀਦ ਕੇ ਲਿਆਉਣ ਲਈ ਸਤਿਗੁਰੂ ਮਹਾਰਾਜ ਨੇ ਹੁਕਮ ਕੀਤਾ ਹੈ। ਆ ਮੇਰੇ ਕੋਲ ਦੋ ਪੈਸੇ ਨੇ, ਇੱਕ ਪੈਸੇ ਦਾ ਸੱਚ ਲੈਣਾ ਹੈ ਤੇ ਇੱਕ ਪੈਸੇ ਦਾ ਝੂਠ ਲੈਣਾ ਹੈ। ਸਾਰਾ ਬਾਜ਼ਾਰ ਮੈਂ ਤੁਰ ਫਿਰ ਕੇ ਦੇਖ ਲਿਆ, ਮੈਨੂੰ ਕਿਧਰੇ ਨਹੀਂ ਲੱਭ ਰਿਹਾ। ਇਸ ਮੂਲ ਚੰਦ ਨੇ ਕੀ ਕੀਤਾ, ਦੋ ਪੈਸੇ ਲੈ ਲਏ। ਲਿਆ ਭਾਈ ਦੋ ਪੈਸੇ, ਮੈਂ ਤੈਨੂੰ ਸੱਚ ਤੇ ਝੂਠ ਦੇ ਦਿੰਦਾ ਹਾਂ। ਦੋ ਪੈਸੇ ਭਾਈ ਮਰਦਾਨੇ ਨੇ ਮੂਲ ਚੰਦ ਖੱਤਰੀ ਨੂੰ ਫੜਾ ਦਿੱਤੇ। ਤੇ ਇਸ ਮੂਲ ਚੰਦ ਨੇ ਕੀ ਕੀਤਾ, ਇੱਕ ਕਾਗਜ਼ ਲਿਆ, ਕਾਗਜ਼ ਦੇ ਉੱਤੇ ਇੱਕ ਦੇ ਉੱਤੇ ਲਿਖ ਦਿੱਤਾ, ਮਰਨਾ ਸੱਚ ਹੈ, ਤੇ ਦੂਸਰੇ ਕਾਗਜ਼ ਦੇ ਉੱਤੇ ਲਿਖ ਕੇ ਦੇ ਦਿੱਤਾ, ਜਿਉਣਾ ਝੂਠ ਹੈ। ਇਹ ਦੋ ਕਾਗਜ਼ ਭਾਈ ਮਰਦਾਨੇ ਨੂੰ ਦੇ ਦਿੱਤੇ ਤੇ ਮਰਦਾਨਾ ਇਹ ਕਾਗਜ਼ ਲੈ ਕੇ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਪਹੁੰਚ ਜਾਂਦਾ ਹੈ। ਸਤਿਗੁਰੂ ਮਹਾਰਾਜ ਉਸੇ ਤਰ੍ਹਾਂ ਹਮਜ਼ਾ ਗੌਸ ਪੀਰ ਨੂੰ ਸਮਝਾ ਰਹੇ ਨੇ। ਤੇ ਜਦ ਕਾਗਜ਼ ਲਿਆ ਕੇ ਭਾਈ ਮਰਦਾਨੇ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਫੜਾਏ, ਲਓ ਮਹਾਰਾਜ, ਸਾਰੇ ਸ਼ਹਿਰ ਦੇ ਵਿੱਚੋਂ ਇੱਕ ਬੰਦਾ ਹੈ ਜਿਸ ਦੇ ਕੋਲ ਮੈਨੂੰ ਇਹ ਸੱਚ ਤੇ ਝੂਠ ਮਿਲਿਆ ਹੈ, ਆ ਉਸਨੇ ਦੋ ਪੈਸਿਆਂ ਦਾ ਮੈਨੂੰ ਦੇ ਦਿੱਤਾ ਹੈ। ਜਦ ਸਤਿਗੁਰੂ ਮਹਾਰਾਜ ਨੇ ਹਮਜ਼ਾ ਗੌਸ ਪੀਰ ਨੂੰ ਦੱਸਣਾ ਕੀਤਾ, ਭਾਈ ਇਸ ਨਗਰ ਦੇ ਵਿੱਚ ਇਹੋ ਜਿਹੇ ਬੁੱਧੀਮਾਨ ਲੋਕ ਵੀ ਨੇ ਜਿਨ੍ਹਾਂ ਨੂੰ ਇਹ ਪਤਾ ਹੈ ਮਰਨਾ ਸੱਚ ਤੇ ਜਿਉਣਾ ਝੂਠ ਹੈ, ਜਿਉਣਾ ਝੂਠ ਹੈ। ਪੀਰ ਜੀ, ਤੁਸੀਂ ਕਿਸ ਗੱਲ ਦਾ ਅਹੰਕਾਰ ਲਈ ਫਿਰਦੇ ਹੋ, ਜਦ ਸਾਰੇ ਲੋਕਾਂ ਨੇ ਆਪਾਂ ਉਸ ਪ੍ਰਭੂ ਪਰਮੇਸ਼ਰ ਦੇ ਵਿੱਚ ਲੀਨ ਹੋ ਜਾਣਾ ਹੈ ਤੇ ਮਾਣ ਕਿਸ ਗੱਲ ਦਾ?
ਕਿਸ ਗੱਲ ਦਾ ਮਾਣ ਹੈ? ਪੀਰ ਬੜਾ ਸ਼ਰਮਿੰਦਾ ਹੋਇਆ ਤੇ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਢਹਿ ਪੈਂਦਾ ਹੈ। ਸਤਿਗੁਰੂ ਮਹਾਰਾਜ, ਮੈਨੂੰ ਖਿਮਾ ਕਰ ਦੇਵੋ, ਮੈਂ ਜੀਵਨ ਦਾ ਅਸਲੀ ਸੱਚ ਭੁੱਲ ਬੈਠਾ ਸਾਂ, ਭੁੱਲ ਬੈਠਾ ਸਾਂ ਅਸਲੀ ਸੱਚ। ਸਤਿਗੁਰੂ ਮਹਾਰਾਜ ਤੋਂ ਉਪਦੇਸ਼ ਲੈ ਕੇ ਸਤਿਗੁਰੂ ਮਹਾਰਾਜ ਦੇ ਚਰਨਾਂ ਦਾ ਸੇਵਕ ਬਣ ਜਾਂਦਾ ਹੈ ਪੀਰ ਹਮਜ਼ਾ ਗੌਸ ਤੇ ਲੋਕ ਭਲਾਈ ਦੇ ਕਾਰਜ ਕਰਨ ਲੱਗ ਜਾਂਦਾ ਹੈ। ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠਾ ਅੱਜ ਕਹਿ ਰਿਹਾ ਹੈ, ਸਤਿਗੁਰੂ ਪਾਤਸ਼ਾਹ, ਮੈਨੂੰ ਸੋਝੀ ਹੋ ਗਈ ਹੈ, ਮੈਨੂੰ ਖਿਮਾ ਕਰ ਦੇਵੋ। ਇਹ ਸੱਚ ਮੈਂ ਵੀ ਅੱਜ ਹੀ ਜਾਣਿਆ ਹੈ, ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਇੱਕ ਨਾ ਇੱਕ ਦਿਨ ਅਸੀਂ ਉਸ ਪ੍ਰਭੂ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਲੀਨ ਹੋ ਜਾਣਾ ਹੈ। ਪਤਾ ਨਹੀਂ ਅਸੀਂ ਕਿੱਥੋਂ ਆਏ ਹਾਂ ਤੇ ਕਿੱਥੇ ਜਾਣਾ ਹੈ ਪਾਤਸ਼ਾਹ। ਇਹ ਸਾਰੀਆਂ ਗੱਲਾਂ ਇਸ ਸਰੀਰ ਦੇ ਚੋਲੇ ਦੇ ਵਿੱਚ ਰਹਿੰਦਿਆਂ ਮੈਂ ਭੁੱਲ ਬੈਠਾ ਸਾਂ, ਉਸ ਪ੍ਰਭੂ ਪਰਮੇਸ਼ਰ ਨੂੰ ਭੁੱਲ ਬੈਠਾ ਹਾਂ। ਆਪ ਜੀਆਂ ਦੇ ਚਰਨਾਂ ਦੇ ਵਿੱਚ ਕੋਟਾਨ ਕੋਟ ਨਮਸਕਾਰ ਹੈ। ਆਓ, ਕੀ ਕਹਿ ਰਿਹਾ ਹੈ ਫਕੀਰ ਹਮਜ਼ਾ ਗੌਸ, ਆਓ ਇੱਕ ਵਾਰ ਪੜ੍ਹ ਲਈਏ ਭਾਈ। ਕਿੱਥੋਂ ਆਈ ਐ ਪਤਾ ਨੀ ਕਿੱਥੇ ਜਾਣਾ, ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈ ਐ ਪਤਾ ਨੀ ਕਿੱਥੇ ਜਾਣਾ, ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈ ਐ ਪਤਾ ਨੀ ਕਿੱਥੇ ਜਾਣਾ, ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈ ਐ ਪਤਾ ਨੀ ਕਿੱਥੇ ਜਾਣਾ, ਮਾਣ ਜਿੰਦੇ ਕਿਹੜੀ ਗੱਲ ਦਾ। ਪਤਾ ਨੀ ਕਿੱਥੇ ਜਾਣਾ, ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈ ਐ ਪਤਾ ਨੀ ਕਿੱਥੇ ਜਾਣਾ, ਮਾਣ ਜਿੰਦੇ ਕਿਹੜੀ ਗੱਲ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।